ਜ਼ਿਆਦਾ ਘੋੜੀ ਇਹ ਅਲੀ ਕਿਰਲਗੜ੍ਹ ਵਾਲੇ ਦੀ ਹੈ ਬਾਈ ਇਹ।
ਡਿਸਰਵ ਕਰ ਲਿਆ ਸੀ ਤੁਸੀਂ। ਨਾਮ ਕੀ ਇਹਦਾ?
ਇਹਦਾ ਨਾਮ ਪ੍ਰਿੰਸੀ ਹੈ ਵੀਰੇ।
ਇਹ ਬੱਬੂ ਮਾਨ ਦੀ ਘੋੜੀ ਆ।
ਅੱਛਾ ਜੀ।
ਇਹ ਹਾਂ, ਸਰਬਜੀਤ ਖੰਟ ਵਾਲੇ ਤੋਂ ਲਿਆਂਦੀ ਹੈ ਬਾਈ।
ਹਾਂ, ਇਹ ਖੰਟ ਮਾਨਪੁਰ ਤੋਂ ਲਿਆਂਦੀ ਹੋਈ ਆ।
ਹਾਂਜੀ।
ਕਿਸੇ ਵੇਲੇ ਬੱਬੂ ਮਾਨ ਇਹਦੇ ਤੇ ਸ਼ਾਇਦ ਝੂਟੇ ਵੀ ਲਏ ਹੋਣ ਉਹਨੇ।
ਹਾਂ।
ਤੇ ਇਹ ਬੱਬੂ ਮਾਨ ਵਾਲੀ ਘੋੜੀ ਆ, ਬਹੁਤ ਸਿਆਣੀ ਆ, ਬਹੁਤ ਪਿਆਰ ਕਰਦੀ ਆ।
ਔਰ ਵਾਹ ਜੀ ਵਾਹ।
ਜਿਹੜੀ ਇਹ ਘੋੜੀ ਆ, ਇਹ ਪੂਨੇ ਵੀ ਗਈ ਆ। 40 ਘੰਟੇ ਦਾ ਸਫ਼ਰ ਇਹਨੇ ਤੈਅ ਕੀਤਾ ਤੇ ਇਹਨੇ ਮੋਟਰਸਾਈਕਲ, ਜੀਪਾਂ, ਕਈ ਚੀਜ਼ਾਂ ਜਿੱਤੀਆਂ ਨੇ ਇਹਨੇ। ਤੇ ਇਹ ਘੋੜੀ ਦਾ ਨਾਂ,
ਚੈਂਪੀਅਨ ਗ੍ਰੇਸ।
ਹਾਂ, ਇਹਦਾ ਨਾਂ ਆ ਚੈਂਪੀਅਨ ਗ੍ਰੇਸ।
ਚੈਂਪੀਅਨ ਤਾਂ ਹੈਗੀ ਆ ਇਹ, ਵੈਸੇ ਨਾਂ ਦਾ ਕੱਲਾ ਗ੍ਰੇਸ ਆ।
ਗ੍ਰੇਸ ਹੀ।
ਮੋਗੇ ਆਈ, ਮਤਲਬ ਕੁਛ ਕੁ ਨਹੀਂ ਪਹਿਲਾਂ ਚੱਕਿਆ ਸੀ ਨਾਮ।
ਇੱਕ ਇਹਨੇ ਬੁਲਟ ਜਿੱਤਿਆ।
ਮੋਗੇ ਬੁਲਟ ਜਿੱਤਿਆ ਨੇ, ਫਸਟ ਆਈ ਆ ਉੱਥੇ।
ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਟਾਸਕ ਰੱਖਿਆ ਹੋਇਆ ਕਿ ਇਹ ਘੋੜੀਆਂ ਦਾ ਫਾਰਮ ਆ। ਇੱਥੇ ਘੋੜੇ ਨਹੀਂ ਹੈਗੇ, ਘੋੜੀਆਂ ਨੇ। ਘੋੜੀਆਂ ਦੇ ਫਾਰਮ 'ਤੇ ਅੱਜ ਸਾਰੀ ਦਿਹਾੜੀ ਘੋੜਿਆਂ ਨੂੰ ਪਾਣੀ ਪਿਆਉਣਾ, ਉਹਨਾਂ ਦੇ ਨਾਲ ਖੇਡਣਾ, ਉਹਨਾਂ ਨਾਲ ਗੱਲਾਂ ਕਰਨੀਆਂ ਅਤੇ ਉਦੋਂ ਤੱਕ ਗੱਲਾਂ ਕਰਨੀਆਂ ਕਿ ਜਦੋਂ ਤੱਕ ਇਹ ਘੋੜਿਆਂ ਦੇ ਵਿੱਚ ਖਾਸੀਅਤ ਹੁੰਦੀ ਆ ਕਿ ਉਹ ਆਪਣੇ ਮਾਲਕ ਤੋਂ ਬਿਨਾਂ ਕਿਸੇ ਹੋਰ ਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੇ। ਅਤੇ ਇਹੀ ਝਾਕਾ ਉਹਨਾਂ ਦਾ ਅੱਜ ਕੱਢਣਾ ਅਤੇ ਕੋਸ਼ਿਸ਼ ਪੂਰੀ ਹੋਊਗੀ ਕਿ ਇਸ ਕੰਪੀਟੀਸ਼ਨ ਦੇ ਵਿੱਚ ਆਪਾਂ ਜਿੱਤੀਏ ਅਤੇ ਕਿੰਨੇ ਘੋੜਿਆਂ ਨਾਲ ਆਪਾਂ ਪਿਆਰ ਕਰ ਸਕਦੇ ਹਾਂ, ਖੇਡ ਸਕਦੇ ਹਾਂ, ਜਾਣੀ ਕਿ ਉਹਨਾਂ ਨੂੰ ਕੋਈ ਡਰ ਨਾ ਹੋਵੇ ਅਤੇ ਮੈਨੂੰ ਵੀ ਕੋਈ ਡਰ ਨਾ ਹੋਵੇ।
ਸਕਦਾ ਪੁੱਤ,
ਅਤੇ ਆਪਾਂ ਇਸ ਚੀਜ਼ ਨੂੰ ਆਰੰਭ ਕਰਦੇ ਹਾਂ। ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ 20 ਘੋੜੀਆਂ ਨੇ, 20 ਘੋੜੀਆਂ, ਕਿਉਂਕਿ ਇਹ ਘੋੜੀਆਂ ਦਾ ਫਾਰਮ ਆ।
ਨਾਰਾਜ਼ ਨਹੀਂ ਹੋਣਾ।
ਇਹ ਜਦੋਂ ਕਹਿੰਦੇ ਵੀ ਬੱਚਾ ਛੋਟਾ ਜਿਹਾ ਹੀ ਆ ਨਾ, ਹਜੇ ਪੇਟ 'ਚ ਹੀ ਬੱਚਾ ਵਾ, ਉਦੋਂ ਹੀ ਮੁੱਲ ਲੱਗ ਜਾਂਦਾ ਬੱਚੇ ਦਾ, ਜਾਣੀ ਕਿ ਸਟਾਰਟਿੰਗ ਮੁੱਲ ਜਿਹੜਾ ਹੈਗਾ 20 ਲੱਖ ਰੁਪਈਆ। ਅਤੇ ਜਦੋਂ ਇਸ ਘੋੜੀਆਂ ਦਾ ਤਾਂ ਕਈ ਘੋੜੀਆਂ ਤਾਂ ਇਹੋ ਜਿਹੀਆਂ ਨੇ, ਆਹ ਘੋੜੀ ਆ ਜਿਵੇਂ ਅਨਮੋਲ ਆ ਇਹ, ਅਤੇ ਇਸ ਘੋੜੀ ਨੇ ਕਈ ਇਨਾਮ ਜਿੱਤੇ ਆ ਸਿਰਫ ਆਪਣੇ ਸੋਹਣੇਪਣ ਕਰਕੇ ਅਤੇ ਆਪਣੇ ਸਰੀਰ ਕਰਕੇ। ਅਤੇ ਇਹ ਘੋੜੇ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੇ। ਅਤੇ ਆਪਾਂ ਅੱਜ ਇਹਨਾਂ ਨਾਲ ਖੇਡਾਂਗੇ।
15-20 ਸੈਂਟ ਦੀ ਬਸ।
ਅਤੇ ਇਹ ਸਾਹਮਣੇ ਇੱਕ ਬੱਚਾ ਅਤੇ ਇੱਕ ਘੋੜੀ, ਜਾਣੀ ਕਿ ਮਾਂ ਅਤੇ ਧੀ ਦੋਨੋਂ। ਅਤੇ ਜਦੋਂ ਘੋੜਾ ਹੁੰਦਾ, ਇਹਨੇ ਸੌਣਾ ਹੁੰਦਾ ਤਾਂ ਇਹ ਖੜ੍ਹ ਕੇ ਹੀ ਸੌਂਦਾ। ਇਹ ਚਾਹੇ ਰਾਤ ਹੋਵੇ ਚਾਹੇ ਦਿਨ ਹੋਵੇ, ਇਹਨੇ ਇੱਕ ਪੈਰ ਤਾਂਹ ਚੱਕ ਲੈਣਾ, ਕਿਉਂਕਿ ਜਿਹੜੇ ਚੰਗੀ ਨਸਲ ਦੇ ਘੋੜੇ ਆ ਉਹ ਕਦੇ ਬਹਿੰਦੇ ਨਹੀਂ। ਉਦੋਂ ਬਹਿੰਦੇ ਆ ਜਦੋਂ ਉਹ ਬਿਮਾਰ ਨਾ ਹੋ ਜਾਣ ਜਾਂ ਉਹਨਾਂ ਦੇ ਸਰੀਰ 'ਚ ਜਾਨ ਨਾ ਰਹੇ, ਜਾਨ ਘੱਟ ਜਾਵੇ ਤਾਂ ਬਹਿੰਦੇ ਆ। ਅਤੇ ਸਭ ਤੋਂ ਪਹਿਲਾਂ ਆਪਾਂ ਪਿਆਰ ਜਤਾਈਏ ਸਾਰਿਆਂ ਨਾਲ, ਸਾਰਿਆਂ ਨੂੰ ਆਪਦੇ ਹੱਥੀਂ ਖਵਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਘੋੜੀਆਂ ਨੇ ਨਹੀਂ ਖਾਧਾ ਹੱਥੋਂ।
ਅਤੇ ਹੌਲੀ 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 ਇੱਕ ਦੂਜੇ ਨੂੰ ਦੇਖ ਦੇਖ ਕੇ ਖਾਣ ਵੀ ਲੱਗੀਆਂ ਅਤੇ ਮਗਰ ਵੀ ਪੈਂਦੀਆਂ ਨੇ। ਅਤੇ ਇਸ ਘੋੜੀ ਦੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਘੋੜੀ ਆ, ਪੰਜਾਬੀ ਸਿੰਗਰ, ਮਸ਼ਹੂਰ ਸਿੰਗਰ ਜਿਹਦਾ ਨਾਂ ਆ ਬੱਬੂ ਮਾਨ, ਉਹਦੇ ਪਰਿਵਾਰ 'ਚੋਂ ਆਈ ਹੋਈ ਇਹ ਘੋੜੀ ਆ। ਪੁਰਾਣੇ ਜ਼ਮਾਨੇ ਦੇ ਵਿੱਚ ਵੀ ਘੋੜਿਆਂ ਦੇ ਨਾਲ ਜਾਂ ਘੋੜਿਆਂ ਦੇ ਨਾਲ ਰਾਜੇ ਮਹਾਰਾਜਿਆਂ ਦਾ ਬਹੁਤ ਪਿਆਰ ਹੁੰਦਾ ਸੀ। ਇਹਨਾਂ ਦੇ ਭਰੋਸੇ ਜਦੋਂ ਰਾਣੀਆਂ ਜਾਂ ਕੋਈ ਯੁੱਧ 'ਤੇ ਜਾਂਦਾ ਸੀ ਜਾਂ ਕਿਤੇ ਜੰਗਲ 'ਚ ਜਾਂਦਾ ਸੀ ਰਾਜਾ, ਤਾਂ ਉਹਦੇ ਪਰਿਵਾਰ ਨੂੰ ਇਹ ਭਰੋਸਾ ਹੁੰਦਾ ਸੀ ਕਿ ਇਹਦੇ ਨਾਲ ਆਹ ਘੋੜੀ ਜਾਂ ਘੋੜਾ ਗਿਆ ਅਤੇ ਇਹ ਇਹਨੂੰ ਸਹੀ ਸਲਾਮਤ ਵਾਪਸ ਲੈ ਕੇ ਆਊਗਾ। ਅਤੇ ਇਸੇ ਤਰੀਕੇ ਇਹਨਾਂ ਦੀ ਜਿਹੜੀ ਸਵਾਰੀ ਆ, ਸ਼ਾਨ ਦੀ ਸਵਾਰੀ ਆ। ਆਮ ਬੰਦਿਆਂ ਦੇ ਵਿੱਚ ਤਾਂ ਸਾਰੀ ਜ਼ਿੰਦਗੀ ਬੰਦਾ ਘੋੜੇ 'ਤੇ ਨਹੀਂ ਬਹਿੰਦਾ, ਪਰ ਜਿਹਨੂੰ ਇਹਦੇ ਬਾਰੇ ਨੌਲੇਜ ਹੈਗੀ ਆ, ਘੋੜਿਆਂ ਬਾਰੇ ਨੌਲੇਜ ਹੈਗੀ ਆ, ਉਹ ਬੰਦਾ ਸਮਝ ਲਓ ਵੀ ਪੁਰਾਣੇ ਵੇਲੇ ਰਾਜੇ ਮਹਾਰਾਜਿਆਂ ਦੇ ਵਿੱਚ ਪੈਦਾ ਹੋਇਆ ਹੋਇਆ। ਅਤੇ ਘੋੜੇ ਨੇ ਜਦੋਂ ਮਸਤੀ ਕਰਨੀ ਆ, ਇਹ 4 ਮਹੀਨੇ ਦੀ ਘੋੜੀ ਆ, ਜਦੋਂ ਇਹਨੇ ਮਸਤੀ ਕਰਨੀ ਆ ਸਿਰਫ ਲਿਟਣਾ ਵਾ, ਅਤੇ ਅਦਰਵਾਈਜ਼ ਇਹ ਜ਼ਿੰਦਗੀ ਭਰ ਬਹਿੰਦੀਆਂ ਨਹੀਂ। ਅਤੇ ਜਦੋਂ ਕਿਤੇ ਬਿਮਾਰ ਠਮਾਰ ਹੋ ਜਾਣ ਤਾਂ ਇਹ ਬਹਿੰਦੀਆਂ ਨੇ, ਅਤੇ ਜੇ ਬਿਮਾਰ ਠਮਾਰ ਹੋ ਜਾਣ ਤਾਂ ਉਦੋਂ ਤੋਂ ਵੀ ਮਾਲਕ ਨੂੰ ਜ਼ਿਆਦਾ ਫਿਕਰ ਪੈ ਜਾਂਦਾ, ਉਹਨੂੰ ਆਪਦੀ ਬਿਮਾਰੀ ਨਾਲੋਂ ਘੋੜਿਆਂ ਦੀ ਬਿਮਾਰੀ ਦਾ ਜ਼ਿਆਦਾ ਫਿਕਰ ਪੈ ਜਾਂਦਾ। ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਨੇੜਤਾ ਵਧਾਈਏ, ਹਜੇ ਨੇੜੇ ਨਹੀਂ ਆਉਣ ਦਿੰਦੀ। ਇੱਕ ਦੋ ਤਾਂ ਇੱਦਾਂ ਦੀਆਂ ਵੀ ਘੋੜੀਆਂ ਸੀਗੀਆਂ ਜਿਹੜੀਆਂ ਮੇਰੇ ਵੱਲ ਨੂੰ ਪਿੱਠ ਘੁਮਾਉਂਦੀਆਂ ਸੀ ਵੀ ਇਹਦੇ ਲੱਤ ਮਾਰੀਏ। ਆਹ ਰਿੰਗ ਦੇ ਵਿੱਚ ਜਿਹੜੇ ਦੋ ਬੱਚੀਆਂ ਘੁੰਮ ਰਹੀਆਂ ਨੇ, ਦੋ ਛੋਟੀਆਂ ਘੋੜੀਆਂ ਘੁੰਮ ਰਹੀਆਂ ਨੇ, ਜਿਹੜੀਆਂ ਭੱਜ ਰਹੀਆਂ ਨੇ, ਇੱਕ 4 ਮਹੀਨੇ ਦੀ ਆ ਅਤੇ ਇੱਕ 4.5 ਮਹੀਨੇ ਦੀ ਆ। ਤੁਸੀਂ ਇਹ ਦੇਖੋ ਵੀ 4 ਮਹੀਨੇ ਦੀ ਘੋੜੀ ਵੀ ਕਿੱਡਾ ਵੱਡਾ ਕੱਦ ਕੱਢ ਲੈਂਦੀ ਆ। ਅਤੇ ਇਹ ਇਹਦੇ ਨਾਲ ਇਹਨਾਂ ਨਾਲ ਖੇਡਿਆ, ਇਹਨਾਂ ਨੂੰ ਪਾਣੀ ਪਿਆਇਆ, ਆਪ ਵੀ ਰੋਟੀ ਨਹੀਂ ਖਾਧੀ, ਸਾਰਾ ਦਿਨ ਇਹਨਾਂ ਨਾਲ ਲੱਗਿਆ ਰਿਹਾ ਕਿ ਇਹ ਟਾਸਕ ਪੂਰਾ ਕਰਨਾ, ਇਹ ਜਿੱਤਣਾ ਕਿ ਜਾਨਵਰਾਂ ਦੇ ਦਿਲ ਦੇ ਵਿੱਚ ਅਸੀਂ ਕੋਈ ਆਪਦੀ ਜਗ੍ਹਾ ਬਣਾ ਸਕਦਾ, ਓਪਰਾ ਬੰਦਾ ਨਹੀਂ ਬਣਾ ਸਕਦਾ। ਇਸੇ ਨੂੰ ਸਿੱਧ ਕਰਨ ਵਾਸਤੇ, ਇਸੇ ਨੂੰ ਹੀ ਹਾਸਲ ਕਰਨ ਵਾਸਤੇ ਅੱਜ ਸਾਰੀ ਦਿਹਾੜੀ ਇਹਨਾਂ ਦੀ ਸੇਵਾ ਕੀਤੀ। ਅਤੇ ਅੱਗੇ ਚੱਲਦੇ ਹਾਂ ਆਪਾਂ, ਦੇਖਦੇ ਹਾਂ। ਵੱਜ ਗਏ ਸ਼ਾਮ ਦੇ 5 ਅਤੇ ਹੁਣ ਚੱਲੀਏ ਰਿੰਗ ਦੇ ਵਿੱਚ। ਮੇਰੀ ਸਲਾਹ ਵੀ ਹੁਣ ਰਿੰਗ ਦੇ ਵਿੱਚ ਜਾਵਾਂ ਅਤੇ ਰਿੰਗ ਦੇ ਵਿੱਚ ਹੀ ਖੜ੍ਹੀਏ ਅਤੇ ਕੀਲੇ ਨਾਲ ਬੰਨ੍ਹਿਆ ਹੋਇਆ ਘੋੜਾ ਜਾਂ ਰੱਸੀ ਨਾਲ ਬੰਨ੍ਹਿਆ ਹੋਇਆ ਘੋੜਾ ਜਾਂ ਘੋੜੀ, ਉਹਦੇ ਨਾਲ ਤਾਂ ਹਰੇਕ ਬੰਦਾ ਲਾਡ ਲੜਾ ਲੈਂਦਾ, ਪਰ ਖੁੱਲ੍ਹੇ ਘੋੜੇ ਨਾਲ ਲਾਡ ਲੜਾਉਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਖੁੱਲ੍ਹੇ ਘੋੜੇ ਦੇ ਉੱਤੇ ਤੁਹਾਨੂੰ ਵੀ ਵਿਸ਼ਵਾਸ ਕਰਨਾ ਪੈਂਦਾ ਕਿ ਉਹ ਤੁਹਾਡੇ 'ਤੇ ਕੋਈ ਨੁਕਸਾਨ ਨਾ ਕਰੇ, ਅਤੇ ਇਸੇ ਚੀਜ਼ ਨੂੰ ਆਪਾਂ ਨੂੰ ਵੀ ਵਿਸ਼ਵਾਸ ਕਰਨਾ ਪੈਣਾ ਉਹਨਾਂ 'ਤੇ ਕਿ ਉਹ ਸਾਡਾ ਕੋਈ ਨੁਕਸਾਨ ਨਹੀਂ ਕਰਦੀਆਂ। ਅਤੇ ਪਹੁੰਚ ਗਏ ਆਪਾਂ ਰਿੰਗ ਦੇ ਵਿੱਚ, ਇਹਨਾਂ ਨੂੰ ਭਜਾਉਂਦੇ ਹਾਂ ਥੋੜ੍ਹਾ ਜਿਹਾ ਅਤੇ ਉਦੋਂ ਬਾਅਦ ਇਹਨਾਂ ਨਾਲ ਆਪਾਂ ਲੜਾਈਏ ਲਾਡ। ਅਤੇ ਹਜੇ ਥੋੜ੍ਹਾ ਸਮਾਂ ਹੀ ਹੋਇਆ ਸੀ ਕਿ ਇੱਕ ਘੋੜੀ ਆ ਜਿਹੜੀ ਉਹ ਮੇਰੇ ਕੋਲ ਆ ਗਈ ਅਤੇ ਮੋਢੇ 'ਤੇ ਰੱਖ ਕੇ ਉਹਨੇ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਖੇਡਣ ਲੱਗ ਗਈ। ਓ ਮੇਰਾ ਬੱਚਾ, ਕੀ ਹਾਲ ਆ? ਆ ਜਾ। ਹਾਂ, ਕਿਆ ਬਾਤਾਂ ਨੇ। ਇਹ 4.5 ਮਹੀਨੇ ਦੀ ਆ, ਹੈ ਨਾ? ਹਾਂ, ਵਾਹ ਜੀ ਵਾਹ। ਸਾਰਾ ਦਿਨ ਇਹਨਾਂ 'ਚ ਰਹਿ ਕੇ, ਇਹਨਾਂ ਨਾਲ ਖੇਡ ਕੇ, ਇਹਨਾਂ ਨੂੰ ਪਾਣੀ ਪਿਆ, ਇਹਨਾਂ ਨੂੰ ਖਾਣਾ ਖਵਾ, ਇਹਨਾਂ ਨੂੰ ਘਾਹ ਪਾਇਆ, ਅਤੇ ਇਹ ਚੀਜ਼ਾਂ ਕਰਦੇ ਕਰਦੇ ਤਾਂ ਥੋੜ੍ਹਾ ਬਹੁਤ ਵਿਸ਼ਵਾਸ ਬਣ ਗਿਆ ਇਹਨਾਂ ਦੇ ਵਿੱਚ ਮੇਰਾ। ਅਤੇ ਇਹਨਾਂ ਦੇ ਨਾਲ ਆਪਾਂ ਹੋਰ ਲਾਡ ਕਰਦੇ ਹਾਂ ਇਸੇ ਵੀਡੀਓ ਦੇ ਵਿੱਚ। ਅਤੇ ਇਹ ਜਿਹੜੀਆਂ ਬੱਚੇ ਆ, ਇਹ ਬੜੇ ਚਾਂਭਲੇ ਫਿਰਦੇ ਸੀ, ਬੜੇ ਤੇਜ਼ ਤੇਜ਼ ਭੱਜਦੇ ਸੀ, ਕਦੇ ਇੱਧਰ ਨੂੰ ਭੱਜਦੇ ਸੀ, ਕਦੇ ਉੱਧਰ ਨੂੰ ਭੱਜਦੇ ਸੀ, ਕਿਉਂਕਿ ਇਹਨਾਂ ਦੀ ਜਿਹੜੀ ਫਿਤਰਤ ਆ, ਘੋੜਿਆਂ ਦੀ ਫਿਤਰਤ ਇਹੀ ਆ ਕਿ ਇਹ ਭੱਜਣਾ ਚਾਹੁੰਦੇ ਆ, ਅਤੇ ਇਹਨਾਂ ਵਾਸਤੇ ਖੁੱਲ੍ਹੇ ਮੈਦਾਨ ਹੋਣੇ ਜ਼ਰੂਰੀ ਆ, ਇਹਨਾਂ ਵਾਸਤੇ ਇੱਕ ਜਗ੍ਹਾ ਹੋਣੀ ਜ਼ਰੂਰੀ ਆ ਕਿ ਜਿਹਦੇ ਨਾਲ ਇਹ ਆਪਦੀ ਪ੍ਰੈਕਟਿਸ ਕਰ ਸਕਣ ਅਤੇ ਭੱਜ ਸਕਣ। ਸਾਰੀ ਦਿਹਾੜੀ ਮਿਹਨਤ ਕਰਨ ਤੋਂ ਬਾਅਦ ਦੋ ਘੋੜੀਆਂ ਦਾ ਵਿਸ਼ਵਾਸ ਜਿੱਤ ਲਿਆ। ਅਤੇ ਆਓ ਦੇਖੀਏ ਅੱਗੇ ਵੀਡੀਓ ਦੇ ਵਿੱਚ ਕੀ ਹੁੰਦਾ।
ਅੱਛਾ, ਮਤਲਬ ਇਤਨਾ ਸ਼ੌਂਕ ਹੈ ਘੋੜਿਆਂ ਦਾ, ਪਿਆਰ ਹੈ। 2 ਮਹੀਨੇ 3 ਮਹੀਨੇ ਉੱਥੇ ਬਾਹਰ ਵੀ ਦੇਖਦੇ ਆ, ਉੱਥੇ ਵੀ। ਕੀ ਬਾਤ ਹੈ, ਇਹਨੂੰ ਕਹਿੰਦੇ ਆ ਜੀ ਸ਼ੌਂਕ।
24 ਘੰਟੇ ਇੱਥੇ ਰਹਿੰਦੇ ਹਾਂ ਜੀ ਅਸੀਂ।
ਅੱਛਾ, ਥੱਲੇ ਸੌਂਦੇ ਵੀ ਇੱਥੇ ਹੀ ਹੈ।
ਇੱਥੇ ਹੀ ਰਹਿੰਦੇ ਨੇ।
ਦੰਦੀ ਵੱਢਦੀ ਆ, ਦੰਦੀ ਦੰਦੀ ਵੱਢੀ, ਕਿਉਂ ਵੱਢਦੀ ਆ?
ਠੀਕ ਹੈ। ਇਹ ਗ੍ਰੇਸ ਹੀ ਹੈ ਨਾ? ਅਨਕਹੀ ਆ, ਹਾਂ, ਸੌਰੀ ਸੌਰੀ। ਤੇ ਉਹਦਾ ਕੀ, ਉਹ ਗ੍ਰੇਸ ਹੈ? ਇਹਦਾ ਕੀ ਨਾਂ ਸੀ? ਇਹ ਪ੍ਰਿੰਸ।
ਦੰਦੀਆਂ ਮੇਰੀ ਮਾਂ ਤੇ ਨੇ ਦੰਦੀਆਂ ਵੱਢਣੀਆਂ।
ਹਾਂ, ਉਹ ਲਾਡ ਕਰਦੀ ਹੈ ਜੀ, ਲਾਡ ਲਾਡ ਕਰਦੀ ਆ।
ਜਾਓ ਜਾ, ਜਿਉਂਦੀ
ਬੱਚੇ ਉਹਦੇ ਆਹ ਆ ਗਈ ਦੂਜੀ।
ਕਰਿਓ ਵੀਰੇ ਫਿਰ, ਕਰਿਓ ਤੁਹਾਡੇ ਵਾਲਾ ਕਰ ਲਓ ਬੰਦ ਫਿਰ। ਅਨਕਹੀ ਨਾਮ ਲਓਗੇ ਨਾ ਜਿਹੜਾ ਉਹਦਾ
ਅਣਕਹੀ, ਓਏ ਅਣਕਹੀ।
ਹੈਂ, ਲੈਨੇ ਆ ਸ਼ਾਟ।